ਅੱਜ ਆਪਾਂ ਜੋ ਲੌਂਗੋਵਾਲ 'ਚ ਨੇੜੇ ਮੂਲੇ ਕਾ ਦਰਵਾਜ਼ਾ ਵਿਖੇ ਲਾਇਬਰੇਰੀ ਹੈ, ਉੱਥੇ ਖੜ੍ਹੇ ਹਾਂ। ਇਹਦੇ ਵਿੱਚ ਸਾਡੀ ਬੇਟੀ ਹੈ ਹੁਸਨਾ, ਉਹ ਲਾਇਬ੍ਰੇਰੀ ਇੰਚਾਰਜ ਹੈ, ਉਹਦੇ ਨਾਲ ਗੱਲਬਾਤ ਕਰਦੇ ਹਾਂ। ਹਾਂ ਹੁਸਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੁਸਨਾ। ਮੈਂ ਇੱਥੇ ਨਵੀਂ ਬਾਬਾ ਫਰੀਦ ਲਾਇਬ੍ਰੇਰੀ ਖੁੱਲ੍ਹ ਚੁੱਕੀ ਆ। ਇੱਥੇ ਹਰ ਪ੍ਰਕਾਰ ਦੀਆਂ ਕਿਤਾਬਾਂ ਨੇ, ਨਵੀਆਂ ਸਾਫ਼ ਸੁਥਰੀਆਂ ਕਿਤਾਬਾਂ ਆ ਗਈਆਂ। ਨੌ ਤੋਂ ਦੋ ਵਜੇ ਤੱਕ ਲਾਇਬ੍ਰੇਰੀ ਖੁੱਲ੍ਹੀ ਹੁੰਦੀ ਆ। ਜੇ ਕਿਸੇ ਨੇ ਕਿਤਾਬਾਂ ਪੜ੍ਹਨੀਆਂ ਹੋਣ ਉਰੇ ਬਹਿ ਕੇ ਜਾਂ ਫਿਰ ਇਸ਼ੂ ਕਰਾਉਣੀਆਂ ਨੂੰ, ਉਰੋਂ ਕਰਵਾ ਸਕਦਾ ਗਾ।
ਤੁਸੀਂ ਉਰੇ ਲਾਇਬ੍ਰੇਰੀਅਨ ਹੋ?
ਹਾਂਜੀ।
ਤੁਸੀਂ ਸਾਰੀਆਂ ਕਿਤਾਬਾਂ ਦਾ ਦੇਖ ਰੇਖ ਕਰਦੇ ਹੋ?
ਹਾਂਜੀ ਹਾਂਜੀ।
ਆਹ ਤੁਹਾਡੇ ਰਜਿਸਟਰ ਲੱਗੇ ਹੋਏ ਨੇ, ਸਟੈਂਪ।
ਹਾਂਜੀ। ਹਾਂਜੀ, ਇਹ ਆਪਣੀ ਸਟੈਂਪ ਹੈ ਜੀ।
ਇਹ ਤੁਸੀਂ ਹਰੇਕ ਕਿਤਾਬ 'ਤੇ ਲਾਉਣੇ ਹੋ ਇਸ ਤਰ੍ਹਾਂ ਨਾ?
ਹਾਂਜੀ ਹਾਂਜੀ, ਅਤੇ ਕਿਤਾਬਾਂ ਬਹੁਤ ਇਸ਼ੂ ਕਰਵਾ ਰਹੇ ਨੇ ਬੱਚੇ।
ਹਾਂ। ਕਿੰਨੇ ਕੁ ਕਿੰਨੇ ਕੁ ਆ ਜਾਂਦੇ ਨੇ ਡੇਲੀ ਜਿਹੜੀਆਂ ਇਸ਼ੂ ਕਰਾ ਕੇ ਲੈ ਕੇ ਜਾਂਦੇ ਨੇ?
ਹਾਂਜੀ, ਪੰਦਰਾਂ ਵੀਹ ਜਾਣੇ ਰੋਜ਼ ਆ ਜਾਂਦੇ ਨੇ।
ਪੰਦਰਾਂ ਜਣੇ, ਉਹ ਲਗਭਗ ਪੰਜ ਚਾਰ ਜਣੇ ਤਾਂ ਐਵਰੇਜ ਹੁੰਦੀ ਨੇ ਨਾ।
ਹਾਂਜੀ। ਹਾਂਜੀ ਹਾਂਜੀ।
ਬਾਕੀ ਕੁੜੀਆਂ ਉਰੇ ਆਉਂਦੀਆਂ ਜਿਹੜੀਆਂ ਪੜ੍ਹਦੀਆਂ ਨੇ।
ਹਾਂਜੀ ਹਾਂਜੀ, ਜਿਹੜੀਆਂ ਉਰੇ ਲਾਇਬ੍ਰੇਰੀ ਬਾਬਾ ਫਰੀਦ 'ਚ ਕੁੜੀਆਂ ਪੜ੍ਹ ਲੱਗੀਆਂ ਹੋਈਆਂ ਨੇ, ਉਹ ਵੀ ਪੜ੍ਹਦੀਆਂ ਨੇ ਰੋਜ਼ ਆ ਕੇ।
ਹਾਂ, ਉਹ ਇਸ ਤਰ੍ਹਾਂ ਦੀ ਆਹ ਕਿਤਾਬਾਂ ਦੀ ਮਤਲਬ ਸਟੈਂਪਿੰਗ ਕਰ ਰਹੇ ਨੇ।
ਹਾਂਜੀ।
ਅਤੇ ਸਾਰਿਆਂ ਨੂੰ ਅਪੀਲ ਹੈ ਵੀ ਲੌਂਗੋਵਾਲ ਨੇੜੇ ਮੂਲੇ ਕਾ ਦਰਵਾਜ਼ਾ ਵਿਖੇ ਤੁਸੀਂ ਉਰੇ ਕਿਤਾਬਾਂ ਇਸ਼ੂ ਵੀ ਕਰਾ ਸਕਦੇ ਹੋ, ਉਰੇ ਬਹਿ ਕੇ ਪੜ੍ਹਨ ਦਾ ਹੀ ਪ੍ਰਬੰਧ ਹੈ।
ਹਾਂਜੀ।
ਜੇ ਕਿਸੇ ਨੇ ਕੋਈ ਵੀ ਫੀਸ ਨਹੀਂ ਹੈ, ਕੋਈ ਫੀਸ ਨਹੀਂ ਹੈ, ਉਰੇ ਬਹਿ ਕੇ ਪੜ੍ਹ ਵੀ ਸਕਦੇ ਹੋ, ਆਪਦੀ ਤਿਆਰੀ ਵੀ ਕਰ ਸਕਦੇ ਹੋ।
ਇਹ ਉਰੇ ਕੋਈ ਫੀਸ ਨਹੀਂ ਹੈਗੀ ਜੀ ਇਹਦੀ। ਕੋਈ ਵੀ ਫੀਸ ਨਹੀਂ ਲਈ ਅਸੀਂ।
ਅਤੇ ਸਾਰਾ ਉਰੇ ਚੱਲ ਰਿਹਾ ਕੰਮ ਕਾਜ ਲੋਕਾਂ ਦੇ ਸਹਿਯੋਗ ਨਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ, ਵਧੀਆ ਹੈ। ਹਾਂਜੀ।
ਇਹ ਬੇਟੀ ਹੈ ਲਾਇਬ੍ਰੇਰੀਅਨ ਤੌਰ 'ਤੇ ਵਧੀਆ ਸੇਵਾਵਾਂ ਨਿਭਾ ਰਹੀ ਹੈ, ਮੰਡੇਰਾਂ ਤੋਂ, ਮਤਲਬ ਮੰਡੇ ਮੰਡੇਰ ਕਲਾਂ ਤੋਂ ਆਉਂਦੀ ਹੈ ਅਤੇ ਇਹ 'ਤੇ ਆਉਂਦੀ ਹੈ ਮਤਲਬ ਇਸ 'ਤੇ, ਕਿਉਂਕਿ ਇਹ ਮਤਲਬ ਸੌ ਪਰਸੈਂਟ ਹੈਂਡੀਕੈਪ ਹੈ ਅਤੇ ਬਹੁਤ ਅੱਛਾ ਕੰਮ ਕਰ ਰਹੀ ਹੈ।
ਮੰਡੇਰ ਕਲਾਂ ਤੋਂ ਜੀ, ਹਾਂਜੀ। ਹਾਂਜੀ।
ਧੰਨਵਾਦ ਸਾਰਿਆਂ ਦਾ।